ਬੀਜੇਪੀ ਵੱਲੋਂ ਜਿਹੜੇ ਕਿ ਪੁਰਾਣੇ ਵਰਕਰ ਸੀਗੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਪੂਰੇ ਭਾਰਤ ਵਿੱਚ ਹੀ ਸਨਮਾਨ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਹੀ ਅੱਜ ਪਾਤੜਾਂ ਦੇ ਵਿੱਚ ਜਿਹੜੇ ਕਿ ਰਮੇਸ਼ ਕੁਮਾਰ ਕੁੱਕੂ ਕਾਫੀ ਲੰਮੇ ਸਮੇਂ ਤੋਂ ਬੀਜੇਪੀ ਦੇ ਵਿੱਚ ਕੰਮ ਕਰਦੇ ਆ ਰਹੇ ਨੇ, ਉਹਨਾਂ ਨੂੰ ਜਦ ਕਿ ਅਟਲ ਬਿਹਾਰੀ ਵਾਜਪਾਈ ਦੇ ਸਮੇਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ, ਉਹਨਾਂ ਦਾ ਅੱਜ ਇੱਥੇ ਪਾਤੜਾਂ ਦੇ ਵਿੱਚ ਸਨਮਾਨ ਕੀਤਾ ਗਿਆ ਹੈ ਵਰਕਰਾਂ ਵੱਲੋਂ ਅਤੇ ਅਹੁਦੇਦਾਰਾਂ ਵੱਲੋਂ। ਅਸੀਂ ਗੱਲ ਕਰਦੇ ਇਹਨਾਂ ਨਾਲ ਕਿਸ ਤਰ੍ਹਾਂ ਦਾ। ਸੈਂਟਰ ਦੇ ਵਿੱਚ ਬੀਜੇਪੀ ਵੱਲੋਂ ਦਿੱਲੀ ਦੀ ਚੋਣਾਂ ਜਿੱਤੀਆਂ ਹੈ, ਉੱਥੇ ਹੀ ਅੱਜ ਪਾਤੜਾਂ ਦੇ ਵਿੱਚ ਵੀ ਜਿਹੜੇ ਕਿ ਪੁਰਾਣੇ ਵਰਕਰ ਸੀਗੇ ਬੀਜੇਪੀ ਦੇ, ਉਹਨਾਂ ਨੇ ਜਿਨ੍ਹਾਂ ਨੇ ਅਟਲ ਬਿਹਾਰੀ ਵਾਜਪਾਈ ਨਾਲ ਕੰਮ ਕੀਤਾ ਹੈ ਕਾਫੀ ਜ਼ਿਆਦਾ, ਰਮੇਸ਼ ਕੁਮਾਰ ਕੁੱਕੂ ਔਰ ਇੱਕ ਐਗਜ਼ੈਕਟਿਵ ਮੈਂਬਰ ਵੀ ਨੇ ਪੰਜਾਬ ਦੇ ਇਹ ਬੀਜੇਪੀ ਵੱਲੋਂ, ਇਹਨਾਂ ਵੱਲੋਂ ਵੀ ਅੱਜ ਜਿਹੜਾ ਕਿ ਇੱਥੇ ਪਾਰਟੀ ਦੇ ਵਰਕਰਾਂ ਦੇ ਨੇ ਔਰ ਜਿਹੜੇ ਅਹੁਦੇਦਾਰ ਨੇ, ਉਹਨਾਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਹੈ। ਅਸੀਂ ਗੱਲ ਕਰਦੇ ਇਹਨਾਂ ਨਾਲ ਜਿਹੜੇ ਕਿ ਅਟਲ ਬਿਹਾਰੀ ਵਾਜਪਾਈ ਦੀ ਪੁਰਾਣੀ ਫੋਟੋ ਲੈ ਕੇ ਅੱਜ ਉਹ ਇੱਥੇ ਇਹਨਾਂ ਨੂੰ ਸਨਮਾਨਿਤ ਕਰ ਰਹੇ ਆ ਔਰ ਨਾਲੇ ਹਾਰ ਪਾਏ ਆ। ਕਿਸ ਤਰ੍ਹਾਂ ਲੱਗ ਰਿਹਾ ਪ੍ਰਧਾਨ ਜੀ, ਜਿਹੜਾ ਕਿ ਅੱਜ ਤੁਹਾਡਾ ਸਨਮਾਨ?
ਸਭ ਤੋਂ ਪਹਿਲਾਂ ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ। ਅੱਜ ਜੋ ਬੜਾ ਹੀ ਸੁਭਾਗਿਆ ਭਰਿਆ ਦਿਨ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਨੈਸ਼ਨਲ ਪੱਧਰ ਤੇ ਇੱਕ ਫੈਸਲਾ ਕੀਤਾ ਗਿਆ ਕੇਂਦਰ ਨੇ ਕਿ ਜਿਨ੍ਹਾਂ ਲੋਕਾਂ ਨੇ ਮਾਨਯੋਗ ਅਟਲ ਬਿਹਾਰੀ ਵਾਜਪਾਈ ਜੀ ਨਾਲ ਕੰਮ ਕੀਤਾ ਜਾਂ ਉਹਨਾਂ ਦੀ ਅਗਵਾਈ ਦੇ ਵਿੱਚ ਕੰਮ ਕੀਤਾ, ਉਹਨਾਂ ਨੂੰ ਸਨਮਾਨਿਤ ਕਰਨ ਦਾ ਉੱਥੋਂ ਜਿਹੜੀ ਇਕਾਈ ਹੈ, ਲੋਕਲ ਇਕਾਈ ਵੱਲੋਂ ਸਨਮਾਨਿਤ ਕੀਤਾ ਜਾਊਗਾ। ਇਹ ਪੂਰੇ ਦੇਸ਼ ਦੇ ਵਿੱਚ ਆਹਵਾਨ ਕੀਤਾ ਗਿਆ। ਉਸ ਦੇ ਤਹਿਤ ਅੱਜ ਭਾਰਤੀ ਜਨਤਾ ਪਾਰਟੀ ਹਲਕਾ ਸ਼ੁਤਰਾਣਾ ਦੀ ਇਕਾਈ, ਜਿਹੜੇ ਕਿ ਨਰਾਇਣ ਨਰਸੋਜ ਜੀ ਹਲਕਾ ਸ਼ੁਤਰਾਣਾ ਦੀ ਅਗਵਾਈ ਕਰਦੇ ਨੇ ਤੇ ਲਾਲ ਚੰਦ ਲਾਲੀ ਮੰਡਲ ਪ੍ਰਧਾਨ, ਹੋਰ ਜਿੰਨੇ ਵੀ ਪੁਰਾਣੇ ਟਕਸਾਲੀ ਕਾਰਿਆਕਰਤਾ ਨੇ, ਉਹਨਾਂ ਨੇ ਮਿਲ ਕੇ ਜਿਹੜਾ ਹੈਗਾ ਕੇਂਦਰ ਦੀ ਹਦਾਇਤਾਂ ਮੁਤਾਬਕ ਅੱਜ ਦਾਸ ਨੂੰ ਸਨਮਾਨਿਤ ਕੀਤਾ, ਕਿਉਂਕਿ ਦਾਸ ਨੂੰ ਬੜਾ ਲੰਮਾ ਸਮਾਂ ਭਾਰਤੀ ਜਨਤਾ ਪਾਰਟੀ ਵਿੱਚ ਕੰਮ ਕਰਦਿਆਂ ਨੂੰ ਹੋ ਗਿਆ। ਮੈਨੂੰ ਯਾਦ ਹੈ 1987-88 ਤੋਂ ਲੈ ਕੇ ਮਾਨਯੋਗ ਅਟਲ ਬਿਹਾਰੀ ਵਾਜਪਾਈ ਜੀ ਨਾਲ ਜਿਹੜਾ ਹੈਗਾ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ, ਮੈਂ ਤਾਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਵਰਕਰ ਹਾਂ, ਅਸੀਂ ਸਾਰੇ ਉਹਨਾਂ ਦੇ ਲੈਕਚਰ ਸੁਣਦੇ ਸੀ, ਉਹਨਾਂ ਦੀ ਹੁਕਮ ਅਦੂਲੀ ਕਰਦੇ ਸੀ, ਜਿੱਥੇ ਵੀ ਉਹ ਹੁਕਮ ਕਰਦੇ ਸੀਗੇ ਅਤੇ ਉੱਥੇ ਪਹੁੰਚ ਜਾਂਦੇ ਸੀਗੇ। ਮੈਨੂੰ ਦੋ ਘਟਨਾਵਾਂ ਯਾਦ ਨੇ ਵਾਜਪਾਈ ਜੀ ਦੀਆਂ। ਅਤੇ ਇੱਕ ਤਾਂ ਜਦੋਂ 1996 'ਚ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਉਹ 13 ਦਿਨ ਲਈ, ਬੜਾ ਉਤਸ਼ਾਹ ਸੀਗਾ, ਅਸੀਂ ਦਿੱਲੀ ਗਏ, ਪਰ ਲੇਕਿਨ ਮਿਲਣ ਦਾ ਸਾਨੂੰ ਮੌਕਾ ਨਹੀਂ ਮਿਲਿਆ। ਸ਼ਿਵ ਕੁਮਾਰ ਜੀ ਜਿਹੜੇ ਕਿ ਉਹਨਾਂ ਨਾਲ ਸਦਾ ਨਾਲ ਰਹੇ, ਉਹਨਾਂ ਦੇ ਪੁਰਾਣੇ ਸਾਥੀ ਸੀਗੇ, ਜਿਹੜੇ ਉਹਨਾਂ ਦੇ ਪੀਏ ਵੀ ਸੀਗੇ, ਉਹਨਾਂ ਨੇ ਕਿਹਾ ਵੀ ਕੁੱਕੂ ਜੀ ਫਿਰ ਦੁਬਾਰਾ ਕਿਸੇ ਦਿਨ ਆਓ, ਵੀ ਮੇਰਾ ਵਾਅਦਾ ਤੁਹਾਨੂੰ ਪੱਕਾ ਮਿਲਾਉਂਗਾ। ਅਤੇ ਫਿਰ ਦੁਬਾਰਾ ਮੈਂ ਉੱਥੇ ਫਿਰ ਅਟਲ ਬਿਹਾਰੀ ਵਾਜਪਾਈ ਜੀ ਨੂੰ ਮਿਲਣ ਦਿੱਲੀ ਗਏ ਅਤੇ ਉਹਨਾਂ ਦੇ ਨਿਵਾਸ 'ਤੇ ਗਏ। ਮੈਨੂੰ ਉਸ ਟਾਈਮ ਉਹ ਗੱਲ ਯਾਦ ਹੈ ਕਿ ਜਦੋਂ ਉਹ ਸਾਹਮਣੇ ਬੈਠੇ ਸੀਗੇ ਸੋਫੇ 'ਤੇ, ਅਸੀਂ ਹੱਥ ਬੰਨ੍ਹ ਗਏ ਅਤੇ ਅਸੀਂ ਸਾਹਮਣੇ ਬੈਠ ਗਏ, ਪਰ ਅਟਲ ਜੀ ਨੇ ਕਿਹਾ ਵੀ ਬੇਟਾ ਇੱਧਰ ਆ ਜਾਓ ਮੇਰੇ ਪਾਸ। ਮੈਂ ਕਿਹਾ ਵੀ ਨਹੀਂ ਠੀਕ ਹੈ ਜੀ, ਮੈਂ ਠੀਕ ਬੈਠਿਆ। ਉਹਨਾਂ ਨੇ ਫਿਰ ਕਰੜੇ ਸ਼ਬਦਾਂ 'ਚ ਕਿਹਾ, ਮੈਂ ਕਹਿ ਰਹਾ ਉਹਨਾਂ ਬੇਟਾ ਇੱਧਰ ਆ ਜਾਓ।
ਤੇ ਉਹ ਪੰਜਾਬ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਵੀ ਕਿਆ ਚੱਲ ਰਿਹਾ, ਪਰ ਮੈਨੂੰ ਉਹ ਗੱਲ ਪਾਤੜਾਂ ਪਹੁੰਚਣ ਤੱਕ ਵੀ ਯਾਦ ਰਹੀ ਕਿ ਐਡੇ ਬੜੇ ਵਰਲਡ ਦੇ ਲੀਡਰ ਨੇ ਵੀ ਮੈਨੂੰ ਬਰਾਬਰ ਬਿਠਾਇਆ ਇੱਕ ਨਿਮਾਣੇ ਜਿਹੇ ਵਰਕਰ ਨੂੰ। ਔਰ ਇੱਕ ਵਾਰੀ ਉਹ ਜਿਹੜਾ ਸੰਤ ਲੌਂਗੋਵਾਲ ਦੀ ਬਰਸੀ ਸੀ, ਉੱਥੋਂ ਆ ਰਹੇ ਸੀਗੇ, ਦਾਸ ਨੇ ਬੇਨਤੀ ਕਰੀ ਲੌਂਗੋਵਾਲ ਕਿ 2 ਮਿੰਟ ਮੇਰੇ ਜ਼ਰੂਰ ਰੁਕਣਾ, ਔਰ ਉਹਨਾਂ ਨੇ ਬੇਨਤੀ ਮਨਜ਼ੂਰ ਕਰਦੇ ਹੋਏ ਪਾਤੜਾਂ 'ਚ 2 ਮਿੰਟ ਰੁਕੇ ਮੇਰੇ ਨਿਵਾਸ 'ਤੇ। ਔਰ ਇਹੋ ਜਿਹੇ ਜਿਹੜੇ ਵੱਡੇ ਲੀਡਰ ਨੇ, ਉਹਨਾਂ ਦੀ ਵੱਡੀ ਸੋਚ ਸੀਗੀ। ਇਸੇ ਕਰਕੇ ਹੀ ਜਿਹੜੀ ਭਾਰਤੀ ਜਨਤਾ ਪਾਰਟੀ ਅੱਜ ਵਰਲਡ ਦੀ ਨੰਬਰ 1 ਪਾਰਟੀ ਹੈ। ਮੈਨੂੰ ਯਾਦ ਹੈ ਵਾਜਪਾਈ ਜੀ ਨੇ ਕਿਹਾ ਕਰਦੇ ਸੀਗੇ, ਅੰਧੇਰਾ ਛਟੇਗਾ, ਕਮਲ ਖਿਲੇਗਾ, ਦੀਪਕ ਜਗੇਗਾ। ਵਰਕਰ ਨੂੰ ਕਹਿੰਦੇ ਸੀਗੇ ਵੀ ਲਗੇ ਰਹੋ, ਲਗੇ ਰਹੋ। ਉਹਨਾਂ ਦੇ ਇੱਕੋ ਇੱਛਾ ਸ਼ਕਤੀ ਸੀ ਕਿ ਭਾਰਤ ਜਿਹੜਾ ਦੇਸ਼ ਹੈ ਉਹ ਸਭ ਤੋਂ ਪਹਿਲਾਂ ਸੱਤਾ ਬਾਅਦ 'ਚ ਹੈ। ਦੇਸ਼ ਰਹੂਗਾ ਤਾਂ ਅਸੀਂ ਹਾਂ, ਜੇ ਦੇਸ਼ ਨਹੀਂ ਰਹੂਗਾ ਤਾਂ ਅਸੀਂ ਕੀ ਕਰਾਂਗੇ। ਇਸ ਕਰਕੇ ਉਹ ਹਮੇਸ਼ਾ ਵਰਕਰ ਨੂੰ ਕਹਿੰਦੇ ਸੀਗੇ ਵੀ ਆਪਾਂ ਨੇ ਸੱਤਾ ਦੀ ਲੜਾਈ ਨਹੀਂ ਲੜਨੀ, ਦੇਸ਼ ਵਾਸਤੇ ਲੜਾਈ ਲੜਨੀ ਹੈ, ਭਾਰਤ ਮਾਂ ਵਾਸਤੇ ਲੜਾਈ ਲੜਨੀ ਹੈ। ਇਸ ਕਰਕੇ ਉਹਨਾਂ ਦੀ ਜਿਹੜੀ ਉਹਨਾਂ ਨੇ ਸਿੱਖਿਆ ਦਿੱਤੀ ਸੀਗੀ, ਉਹਦੇ 'ਤੇ ਚੱਲਦੇ ਹੋਏ ਜਿਹੜਾ ਅੱਜ ਤੱਕ ਅਸੀਂ ਪਹਿਰਾ ਦੇ ਰਹੇ ਹਾਂ। ਇਹੀ ਜਿਹੜਾ ਨਿਸ਼ਚਾ ਲੈ ਕੇ ਅਸੀਂ ਉਦੋਂ ਚੱਲੇ ਸੀ ਤੇ ਜਦੋਂ ਤੱਕ ਰਹਾਂਗੇ ਇਹੀ ਨਿਸ਼ਚਾ ਲੈ ਕੇ ਉਹਨਾਂ ਦੀ ਆਦਰਸ਼ਾਂ 'ਤੇ ਜਿਹੜਾ ਹੈਗਾ ਪੂਰਨ ਫੁੱਲ ਚੜਾਵਾਂਗੇ। ਧੰਨਵਾਦ, ਭਾਰਤ ਮਾਤਾ ਕੀ ਜੈ।
ਇਹ ਸਨ ਰਮੇਸ਼ ਕੁਮਾਰ ਕੁੱਕੂ, ਜਿਨ੍ਹਾਂ ਨੇ ਦੱਸਿਆ ਕਿ ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਅਟਲ ਬਿਹਾਰੀ ਵਾਜਪਾਈ ਦੇ ਟਾਈਮ ਦੇ ਵਿੱਚ ਇਹਨਾਂ ਨੇ ਉਸ ਟਾਈਮ ਵੀ ਇਹਨਾਂ ਨੇ ਵਰਕ ਕੀਤਾ, ਕਿਉਂਕਿ ਉਸ ਟਾਈਮ ਕੁਛ ਇੰਨੇ ਕੁ ਪੁਰਾਣੇ ਇਹ ਵਰਕਰ ਜੁੜੇ ਹੋਏ ਬੀਜੇਪੀ ਦੇ ਨਾਲ, ਜਦੋਂ ਕਿ ਬੀਜੇਪੀ ਦਾ ਇੱਥੇ ਪੂਰੇ ਭਾਰਤ ਦੇ ਵਿੱਚ ਕੋਈ ਮੌਜੂਦ ਨਹੀਂ ਸੀਗਾ, ਲੇਕਿਨ ਕਾਂਗਰਸ ਦੀ ਸਰਕਾਰ ਬਣਿਆ ਕਰਦੀ ਸੀ। ਪਰ ਇਹ ਕਾਫੀ ਲੰਮੇ ਸਮੇਂ ਤੋਂ ਔਰ ਅੱਜ ਇਹਨਾਂ ਨੂੰ ਜਿਹੜਾ ਕਿ ਇੱਥੇ ਸਨਮਾਨਿਤ ਕੀਤਾ ਗਿਆ। ਦੁਬਾਰੇ ਫਿਰ ਐਸੇ ਤਰ੍ਹਾਂ ਹੀ ਬੀਜੇਪੀ ਦੀਆਂ ਸਰਗਰਮੀਆਂ ਪੰਜਾਬ ਵਿੱਚ ਵੱਧਦੀਆਂ ਜਾ ਰਹੀਆਂ। ਹਲਕਾ ਇੰਚਾਰਜ ਹੋ ਤੁਸੀਂ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਹੀ ਚੰਗਾ ਦਿਨ ਹੈ ਅੱਜ, ਬਹੁਤ ਹੀ ਖੁਸ਼ੀ ਦਾ ਦਿਨ ਹੈ। ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ 27 ਸਾਲ ਬਾਅਦ ਸਰਕਾਰ ਬਣਾਈ ਹੈ ਅਤੇ ਪੰਜਾਬ ਦੇ ਵਿੱਚ ਵੀ 27 ਦੇ ਵਿੱਚ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ, 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਊਗੀ। ਅੱਜ ਕੇਂਦਰ ਦੀਆਂ ਨੀਤੀਆਂ ਨੇ, ਜਿਨ੍ਹਾਂ ਵੀ ਵਿਅਕਤੀਆਂ ਨੇ ਅਟਲ ਬਿਹਾਰੀ ਵਾਜਪਾਈ ਦੇ ਨਾਲ ਕੰਮ ਕੀਤਾ ਹੈ, ਉਹਨਾਂ ਸਮਿਆਂ ਦੇ ਵਿੱਚ ਮਿਹਨਤ ਕੀਤੀ ਹੈ, ਉਹਨਾਂ ਵਿਅਕਤੀਆਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ ਸਾਰੇ ਹਿੰਦੁਸਤਾਨ ਦੇ ਵਿੱਚ। ਅੱਜ ਰਮੇਸ਼ ਕੁਮਾਰ ਜੀ ਕੁੱਕੂ ਜੀ ਨੂੰ ਅਸੀਂ ਹਲਕਾ ਸ਼ੁਤਰਾਣਾ ਦੇ ਵਿੱਚ ਇੱਥੇ ਸਨਮਾਨਿਤ ਕਰ ਰਹੇ ਹਾਂ, ਕਿਉਂਕਿ ਇਹ ਪੰਜਾਬ ਐਗਜੈਕਟਿਵ ਦੇ ਮੈਂਬਰ ਵੀ ਨੇ ਅਤੇ ਇਹ ਇੱਕ ਅਜਿਹੇ ਵਿਅਕਤੀ ਨੇ ਜਿਨ੍ਹਾਂ ਨੇ ਅਟਲ ਬਿਹਾਰੀ ਵਾਜਪਾਈ ਵੇਲੇ ਉਹਨਾਂ ਦੇ ਨਾਲ ਮਿਲ ਕੇ ਕੰਮ ਕੀਤਾ। ਬੜੀ ਵਾਰੀ ਇਹਨਾਂ ਨੂੰ ਮੌਕਾ ਮਿਲਿਆ ਉਹਨਾਂ ਦੇ ਸਨਮੁਖ ਹੋਣ ਦਾ, ਉਹਨਾਂ ਦੇ ਨਾਲ ਗੱਲਾਂ ਕਰਨ ਦਾ, ਉਹਨਾਂ ਦੇ ਨਾਲ ਪਾਰਟੀ 'ਚ ਕੰਮ ਕਰਨ ਦਾ। ਸੋ ਮੈਂ ਆਪਣੇ ਵੱਲੋਂ, ਨਰਾਇਣ ਸਿੰਘ ਹਲਕਾ ਸ਼ੁਤਰਾਣਾ ਵੱਲੋਂ, ਮੇਰੇ ਨਾਲ ਲਾਲ ਚੰਦ ਲਾਲੀ ਜੀ ਮੰਡਲ ਪ੍ਰਧਾਨ ਨੇ, ਇੱਥੋਂ ਦੇ ਸਾਰੇ ਪੁਰਾਣੇ ਵਰਕਰ ਤੇ ਲੀਡਰ ਸਾਹਿਬਾਨ, ਲੀਡਰ ਬਹੁਤ ਨੇ ਜਿਨ੍ਹਾਂ ਨੇ ਬਹੁਤ ਬੀਜੇਪੀ 'ਚ ਕੰਮ ਕੀਤਾ, ਉਹ ਸਾਰਿਆਂ ਨੇ ਅੱਜ ਆ ਕੇ ਰਮੇਸ਼ ਕੁਮਾਰ ਕੁੱਕੂ ਜੀ ਨੂੰ ਸਨਮਾਨ ਕੀਤਾ। ਮੈਂ ਸ਼੍ਰੀ ਰਮੇਸ਼ ਕੁਮਾਰ ਕੁੱਕੂ ਜੀ ਦਾ ਜਿੱਥੇ ਸਨਮਾਨ ਕਰਦਾ, ਉੱਥੇ ਮੈਂ ਸਾਰੇ ਹਲਕੇ ਦੇ ਵਿੱਚ ਜਿਹੜੇ ਲੀਡਰ ਸਾਹਿਬਾਨ ਨੇ, ਸਾਡੇ ਵਰਕਰ ਸਾਹਿਬਾਨ ਨੇ ਜਿਹੜੇ ਇੱਥੇ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਬਹੁਤ ਹੀ ਮਦਦ ਕੀਤੀ ਔਰ ਅਸੀਂ ਸ਼੍ਰੀ ਰਮੇਸ਼ ਕੁਮਾਰ ਕੁੱਕੂ ਜੀ ਨੂੰ ਧੰਨਵਾਦ ਕਰਦੇ ਹਾਂ, ਜੀ ਆਇਆਂ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਜਿਨ੍ਹਾਂ ਨੇ ਪੁਰਾਣੇ ਸਮੇਂ ਤੋਂ ਬੀਜੇਪੀ ਦੇ ਵਿੱਚ ਕੰਮ ਕੀਤਾ।
ਇਹ ਸਨ ਜਿਵੇਂ ਕਿ ਦੱਸ ਰਹੇ ਸਨ ਕਿ ਬੀਜੇਪੀ ਨੇ ਸਰਗਰਮੀਆਂ ਕਾਫੀ ਵਧਾਈਆਂ, ਕਿਉਂਕਿ ਇੱਥੇ ਇਸ ਟਾਈਮ ਵਰਕਰ ਕਾਫੀ ਨੇ, ਅਹੁਦੇਦਾਰ ਵੀ ਨੇ, ਹੋਰ ਵੀ ਅਸੀਂ ਕਿਉਂਕਿ ਜ਼ਿਆਦਾ ਨਾਲ ਅਸੀਂ ਗੱਲ ਕਰਾਉਣ ਦਾ ਸਾਡੇ ਕੋਲ ਟਾਈਮ ਘੱਟ ਹੁੰਦਾ। ਵੈਸੇ ਲਾਲ ਚੰਦ ਲਾਲੀ ਜੀ, ਸ਼ਾਰਟਕਟ ਦੇ ਵਿੱਚ ਤੁਹਾਡੇ ਨਾਲ ਪਰਸੋਤਮ ਸਿੰਗਲਾ ਜੀ ਨੇ ਵੀ, ਔਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ?
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪੁਰਾਣੇ, ਜਿਨ੍ਹਾਂ ਨੇ ਅਟਲ ਬਿਹਾਰੀ ਵਾਜਪਾਈ ਜੀ ਨਾਲ ਉਹਨਾਂ ਦੀ ਅਗਵਾਈ 'ਚ ਕੰਮ ਕੀਤਾ, ਉਹਨਾਂ ਨੂੰ ਸਨਮਾਨਿਤ ਕਰਨ ਦਾ ਮਤਲਬ ਪ੍ਰੋਗਰਾਮ ਆਇਆ, ਜਿਹਦੇ ਵਿੱਚ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਵੀ ਜਿਹੜੇ ਸਾਡੇ ਪੁਰਾਣੇ ਲੀਡਰ ਨੇ, ਜਿਨ੍ਹਾਂ ਨੇ ਪਹਿਲਾਂ ਪਾਰਟੀ ਵਾਸਤੇ ਕੰਮ ਕੀਤਾ, ਉਹਨਾਂ ਦੀ ਅਗਵਾਈ 'ਚ ਸਾਨੂੰ ਵੀ ਅੱਜ ਕੰਮ ਕਰਨ ਦਾ ਮੌਕਾ ਮਿਲ ਰਿਹਾ। ਮੈਂ ਪਾਰਟੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਪੁਰਾਣੇ ਬੰਦਿਆਂ ਨਾਲ ਜੋੜ, ਲੀਡਰਾਂ ਨਾਲ ਜੋੜਨ ਵਾਸਤੇ ਸਾਨੂੰ ਅੱਜ ਪੁਰਾਣੇ ਬੰਦਿਆਂ ਦਾ ਮਾਣ ਸਨਮਾਨ ਕਰਨ ਦਾ ਮਾਣ ਬਖਸ਼ਿਆ। ਅਸੀਂ ਪਾਤੜਾਂ ਮੰਡਲ ਵੱਲੋਂ ਪ੍ਰਧਾਨ ਰਮੇਸ਼ ਕੁਮਾਰ ਕੁੱਕੂ ਜੀ ਦਾ ਸਨਮਾਨ ਕਰਦੇ ਹਾਂ।
ਅੱਜ ਇਹ ਸਨਮਾਨ ਚਿੰਨ੍ਹ ਦੇ ਵਿੱਚ ਕੁਝ ਦੋ ਲਫ਼ਜ਼ ਕਹਿਣਾ ਚਾਹੋਗੇ?
ਮੈਂ Parshottam Singla, co convener transport cell Punjab. ਮੈਨੂੰ ਅੱਜ ਬਹੁਤ ਹੀ ਮਤਲਬ ਖੁਸ਼ੀ ਮਹਿਸੂਸ ਹੋ ਰਹੀ ਹੈ, ਮੇਰੇ ਲਫ਼ਜ਼ ਨਹੀਂ ਹੈ, ਜੋ ਕਿ ਅਸੀਂ ਆਪਣੇ ਹਲਕਾ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੇ ਵਿੱਚ ਜੋ ਜਿੰਨੀ ਕੁ ਮੇਰੀ ਹੋਸ਼ ਸੰਭਾਲੀ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖ ਰਿਹਾ ਵੀ ਬੀਜੇਪੀ ਦਾ ਉਰੇ ਕੋਈ ਝੰਡਾ ਚੁੱਕਣ ਵਾਲਾ ਸ਼ਾਇਦ ਇਸ ਹਲਕੇ ਪਟਿਆਲਾ ਜ਼ਿਲ੍ਹੇ ਮੈਂ ਕਹਿ ਸਕਦਾ, ਉਦੋਂ ਅੱਤਵਾਦ ਵੀ ਹੰਢਾਇਆ ਸੀ, ਦੇਖਿਆ ਸੀ ਤਾਂ ਬੱਚੇ ਦੀ ਪ੍ਰਧਾਨ ਜੀਆਂ ਨੇ ਉਸ ਟਾਈਮ ਵੀ ਝੰਡਾ ਚੁੱਕਿਆ ਬੀਜੇਪੀ ਦਾ, ਉਰੇ ਨਾਮ ਬਣਾਇਆ, ਬੀਜੇਪੀ ਦਾ ਬੂਟਾ ਲਾਇਆ। ਅੱਜ ਜਦੋਂ ਇਹੋ ਜਿਹੇ ਪੁਰਾਣੇ ਵਰਕਰਾਂ ਦਾ ਮਾਣ ਸਨਮਾਨ ਕੋਈ ਪਾਰਟੀ ਕਰਦੀ ਹੈ ਸੈਂਟਰ ਵੱਲੋਂ, ਅੱਜ ਇਹ ਉਹਦੇ ਤਹਿਤ ਪ੍ਰੋਟੋਕਾਲ ਦੇ ਤਹਿਤ ਸਾਡੇ ਹਲਕਾ ਇੰਚਾਰਜ ਨਰੈਣ ਸਰੋਜ ਜੀ, ਮੰਡਲ ਪ੍ਰਧਾਨ ਮੇਰੇ ਲਾਲ ਚੰਦ ਜੀ, ਲਾਲੀ ਸਿੰਗਲਾ ਸਾਹਿਬ ਤੇ ਸਮੂਹ ਮੇਰੇ ਪੁਰਾਣੇ ਵਰਕਰ ਜਿੰਨੇ ਉਰੇ ਅਸੀਂ ਖੜ੍ਹੇ ਹਾਂ, ਸਾਰੇ ਰੀੜ੍ਹ ਦੀ ਹੱਡੀ ਨੇ ਵਰਕਰ, ਇੱਕ ਦੋ ਇੱਕ ਪੁਰਾਣੇ ਨੇ, ਸੁਭਾਸ਼ ਚੰਦ ਜੀ ਗੋਇਲ ਵੀ ਮੈਂ ਦੇਖ ਰਿਹਾ 85 ਦੇ ਵਰਕਰ ਨੇ, ਦਾਸ ਨੇ ਵੀ 1985 ਜਿਹਦਾ OTC ਕਰੀ ਹੈ, 80 ਦੀ ਮੇਰੀ ਜੁਆਇਨਿੰਗ ਹੈ। ਬਹੁਤ ਖੁਸ਼ੀ ਮਹਿਸੂਸ ਹੋਈ ਅੱਜ ਸਾਨੂੰ ਪ੍ਰਧਾਨ ਜੀ ਨੂੰ ਸਨਮਾਨਿਤ ਕਰਕੇ। ਇਹੋ ਜਿਹੇ ਦਿਨ ਪਾਰਟੀ ਅਗਰ ਵਰਕਰਾਂ ਨੂੰ ਮਾਣ ਸਨਮਾਨ ਕਰਦੀ ਆ ਤਾਂ ਪਾਰਟੀ ਵਰਕਰ ਦੇ ਵਿੱਚ ਇੱਕ ਜਾਨ ਪਾਉਂਦੀ ਆ, ਪਾਰਟੀ ਰੀੜ੍ਹ ਦੀ ਹੱਡੀ ਹੁੰਦੇ ਨੇ। ਜੈ ਸ਼੍ਰੀ ਰਾਮ।
ਜਿਵੇਂ ਕਿ ਦੱਸ ਰਹੇ ਸਨ ਕਿ ਇੱਥੇ ਵੀ ਹੁਣ ਪਾਤੜਾਂ ਹਲਕੇ ਸ਼ੁਤਰਾਣੇ ਦੇ ਵਿੱਚ ਵੀ ਜਿਹੜਾ ਕਿ ਅੱਜ ਕੀ ਸਰਗਰਮੀ ਕਾਫੀ ਜ਼ਿਆਦਾ ਬੀਜੇਪੀ ਨੇ ਵਧਾਈ ਹੋਈ ਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਇਹਨਾਂ ਦੇ ਇੱਥੇ ਵਰਕਰਾਂ ਦੇ ਵਿੱਚ ਵੀ ਹੌਸਲੇ ਬੁਲੰਦ ਹੈ ਔਰ ਕਿਸ ਤਰ੍ਹਾਂ ਦਾ ਇਹਨਾਂ ਦਾ ਅੱਗੇ ਆਉਣ ਵਾਲੇ ਸਮੇਂ।